ਸਤਿ ਸ੍ਰੀ ਅਕਾਲ ਭੈਣੋ ਤੇ ਵੀਰੋ ਸਾਰਿਆਂ ਨੂੰ, bebe de rasoi ਦੇ ਵਿੱਚ ਤੁਹਾਡਾ ਸਵਾਗਤ ਕੀਤਾ ਜਾਂਦਾ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਮੂੰਗੀ ਤੇ ਛੋਲਿਆਂ ਦੀ ਦਾਲ। ਭੈਣੇ, ਮੂੰਗੀ ਤੇ ਛੋਲਿਆਂ ਦੀ ਦਾਲ ਤਾਂ ਸਾਰੀਆਂ ਭੈਣਾਂ ਬਣਾਉਂਦੀਆਂ ਨੇਗੀਆਂ, ਤੇ ਪਰ ਇਹ ਜਿਹੜੀ ਮੈਂ ਦਾਲ ਬਣਾਉਣੀ ਹੈਗੀ, ਇਹ ਪੁਰਾਣੀਆਂ ਜਿਹੜੀਆਂ ਆਪਣੀਆਂ ਬਜ਼ੁਰਗ ਬੇਬੀਆਂ ਬਣਾਉਂਦੀਆਂ ਹੁੰਦੀਆਂ ਸੀਗੀਆਂ, ਉਸ ਤਰ੍ਹਾਂ ਭੈਣੇ ਬਣਾਉਣੇ ਆ ਉਸੇ ਸਟਾਈਲ ਤੇ। ਤੇ ਆਪਾਂ ਇਹ ਬਣਾਉਣੇ ਆ ਗੈਸ ਤੇ। ਤੇ ਚਲੋ ਆਪਣੇ ਕੋਲੇ ਹੁਣ ਉਹ ਹਾਰੀਆਂ ਹੂਰੀਆਂ ਤਾਂ ਹੈ ਨਹੀਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਆਪਾਂ ਗੈਸ ਤੇ ਬਣਾਉਣੇ ਹੈਗੇ, ਉਹ ਤੁਹਾਨੂੰ ਦੱਸਦੇ ਹਾਂ। ਆਹ ਆਪਾਂ ਪਤੀਲਾ ਧਰ ਲਿਆ, ਇਹਦੇ ਵਿੱਚ ਪਾ ਲਿਆ ਪਾਣੀ। ਆਪਾਂ ਹੁਣ ਗੈਸ ਕਰ ਦਈਏ ਔਨ। ਇੱਧਰ ਆਪਾਂ ਲੈ ਲਈ, ਆਪਾਂ ਲੈ ਲਈ ਮੂੰਗੀ ਤੇ ਛੋਲਿਆਂ ਦੀ ਦਾਲ ਭੈਣੇ ਰਲਵੀਂ, ਇਹਨੂੰ ਆਪਾਂ ਧੋ ਲਾਂਗੇ। ਆਪਾਂ ਨੇ ਆਹ ਕੌਲੀ ਆ ਪਚੱਲ ਵਾਲਾ, ਜਿਵੇਂ ਸਾਰੀਆਂ ਕੌਲੀਆਂ, ਨਾ ਛੋਟੀ ਆ ਨਾ ਵੱਡੀ ਆ। ਇਹ ਆਪਾਂ ਅੱਧੀ ਕੌਲੀ ਲੈਤੀ ਛੋਲਿਆਂ ਦੀ ਦਾਲ ਦੀ, ਅੱਧੀ ਲੈਤੀ ਮੂੰਗੀ ਦੀ ਦਾਲ ਦੀ, ਤੇ ਆਪਾਂ ਡੇਢ ਲੀਟਰ ਪਾਣੀ ਪਾਇਆ ਗਾ। ਤੇ ਇਸੇ ਡੇਢ ਲੀਟਰ ਪਾਣੀ ਦੇ ਵਿੱਚ ਹੀ ਆਪਣੀ ਦਾਲ ਨੇ ਪੱਕ ਜਾਣਾ ਗਾ। ਤੇ ਇਹ ਆਪਾਂ ਧੋਣ ਲਈ ਪਾਣੀ ਪਾ ਦਿੰਦੇ ਹਾਂ ਇਹਦੇ ਵਿੱਚ। ਇਹਦੇ ਭੈਣੇ ਪੰਜ ਛੇ ਤੇ ਵਾਰੀ ਇਹਨੂੰ ਧੋਣਾ ਗਾ, ਤੇ ਜਦੋਂ ਇਹਦਾ ਚਿੱਟਾ ਪਾਣੀ ਨਿਕਲਣ ਲੱਗ ਗਿਆ ਉਦੋਂ ਆਪਾਂ ਇਹ ਪਤੀਲੇ 'ਚ ਪਾਵਾਂਗੇ। ਪੰਜ ਛੇ ਵਾਰੀ ਇਹਨੂੰ ਧੋਵਾਂਗੇ। ਧੋਂਦੇ ਤੁਹਾਨੂੰ ਦਿਖਾਉਣੇ ਆਗੇ। ਪਹਿਲਾਂ ਇੱਧਰ ਦਿਖਾ ਦਈਏ ਆਪਾਂ। ਆਪਾਂ ਤਿੰਨ ਪਿਆਜ਼ ਲੈਤੇ ਨੇਗੇ, ਇਹ ਆਪਾਂ ਚੀਰ ਲਏ, ਤੇ ਇਹ ਆਪਾਂ ਗ੍ਰਾਈਂਡਰ ਕਰਨੀਆਂ ਨੇ ਮਿਰਚਾਂ ਤੇ ਟਮਾਟਰ, ਇਹ ਆਪਾਂ ਗ੍ਰਾਈਂਡਰ ਕਰਕੇ ਪਾਵਾਂਗੇ। ਇੱਕ ਕੌਲੀ ਦੇ ਵਿੱਚ ਭੈਣੇ ਆਪਾਂ ਦਾਲ ਜਿਹੜੀ ਅੱਧੀ ਕੌਲੀ ਛੋਲਿਆਂ ਦੀ ਲੈਤੀ, ਅੱਧੀ ਮੂੰਗੀ ਲੈਤੀ, ਉਹਦੇ ਵਿੱਚ ਆਪਾਂ ਤਿੰਨ ਪਾਏ ਨੇਗੇ ਗੰਢੇ ਪਿਆਜ਼ ਤੇ ਬਾਰਾਂ ਪਾਈਆਂ ਨੇ ਮਿਰਚਾਂ ਤੇ ਇੱਕ ਪਾਇਆ ਟਮਾਟਰ। ਭੈਣੇ ਆਪਾਂ ਭੈਣੇ ਲਾਲ ਮਿਰਚ ਨਹੀਂ ਪਾਉਂਦੇਗੇ, ਤੁਸੀਂ ਆਪਣੀਆਂ ਪਹਿਲੀਆਂ ਵੀਡੀਓ ਵੀ ਦੇਖੀਆਂ ਹੋਣਗੀਆਂ, ਆਪਾਂ ਲਾਲ ਮਿਰਚ ਜਮੇ ਨਹੀਂ ਯੂਜ਼ ਕਰਦੇ, ਆਪਾਂ ਸਿਰਫ ਹਰੀ ਮਿਰਚ ਹੀ ਪਾਉਣੇ ਆ। ਆਹ ਭੈਣੇ ਆਪਾਂ ਦਾਲ ਧੋਣੇ ਆਗੇ ਤੇ ਆਪਾਂ ਨਾ ਇਹਦੇ ਕਈ ਪਾਣੀ ਕੱਢ ਲਾਂਗੇ। ਆ ਦੇਖੋ ਪਾਣੀ ਦੇਖ ਕਿੰਨਾ ਗੰਦਾ ਨਿਕਲਦਾ ਇਹਦੇ ਵਿੱਚੋਂ। ਇਸੇ ਤਰ੍ਹਾਂ ਹੀ ਕਈ ਵਾਰ ਆਪਾਂ ਪਾਣੀ ਕੱਢ ਦਾਂਗੇ। ਆਪਾਂ ਨੇ ਆਪਣਾ ਪਾਣੀ ਕੋਸਾ ਹੋ ਗਿਆ ਤੇ ਆਪਾਂ ਇਹਦੇ ਵਿੱਚ ਹੁਣ ਪਾ ਦਈਏ ਦਾਲ। ਇਹ ਆਪਾਂ ਪੰਜ ਛੇ ਵਾਰ ਧੋਤੀ ਭੈਣੇ, ਜਮਾਂ ਚਿੱਟਾ ਪਾਣੀ ਨਿਕਲਿਆ ਸੀਗਾ। ਫਿਰ ਆਪਾਂ ਦਾਲ ਪਾਉਣ ਲੱਗੇ ਵਿੱਚ। ਤੇ ਆਪਾਂ ਨੇ ਆਪਾਂ ਮਿਰਚਾਂ ਤੇ ਟਮਾਟਰ ਗ੍ਰਾਈਂਡਰ ਕਰਨ ਲੱਗੇ ਆ। ਆਪਾਂ ਦੇਖ ਲਈਏ ਭੈਣੇ, ਆਪਾਂ ਦੇਖ ਲਈਏ ਭੈਣੇ ਵੀ ਇਹ ਹੋ ਗਿਆ ਗ੍ਰਾਈਂਡਰ। ਹਾਂ, ਬਿਲਕੁਲ ਹੋ ਚੁੱਕਿਆ। ਆ ਦੇਖੋ ਸਾਰਾ ਗ੍ਰਾਈਂਡਰ ਹੋ ਗਿਆ ਭੈਣੇ। ਆਹ ਦੇਖੋ ਭੈਣੇ, ਆਪਣੀ ਦਾਲ ਪਹਿਲਾਂ ਪਾਈ ਹੋਈ ਹੈਗੀ, ਆਹ ਆਪਾਂ ਵਿੱਚ ਪਿਆਜ਼ ਪਾਤੇ।
ਤੇ ਆਹ ਜਿਹੜਾ ਆਪਾਂ ਪੇਸਟ ਤਿਆਰ ਕੀਤਾ, ਆਪਾਂ ਇਹ ਸਾਰਾ ਪਾਤਾ। ਪੇਸਟ ਧੋ ਕੇ ਵੀ ਆਪਾਂ ਵਿੱਚ ਪਾ ਦਾਂਗੇ ਇਹਦੇ। ਇਹ ਆਪਾਂ ਧੋ ਕੇ ਵੀ ਸਾਰਾ ਵਿੱਚ ਪਾਤਾ। ਤੇ ਹੁਣ ਭੈਣੇ ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਚਮਚਾ ਭਰ ਕੇ ਆਪਾਂ ਹਲਦੀ ਦਾ ਪਾਵਾਂਗੇ, ਥੋੜਾ ਜਿਹਾ ਉੱਤੇ ਪਾ ਲਾਂਗੇ। ਤੇ ਇੱਕ ਚਮਚਾ ਭਰ ਕੇ ਆਪਾਂ ਨੂਣ ਦਾ ਪਾਵਾਂਗੇ ਤੇ ਥੋੜਾ ਜਿਹਾ ਆਪਾਂ ਵਿੱਚ ਇਹਦੇ ਜੀਰਾ ਪਾਵਾਂਗੇ। ਤੇ ਹੁਣ ਭੈਣੇ ਆਪਾਂ ਇਹਦੇ ਵਿੱਚ ਪਾਵਾਂਗੇ ਘਿਓ। ਚਾਰ ਚਮਚੇ ਭੈਣੇ ਇਹ ਮੈਲਟ ਹੋਇਆ ਵਾ ਘਿਓ, ਚਾਰ ਚਮਚੇ ਮੈਲਟ ਹੋਏ ਘਿਓ ਦੇ ਪਾਤੇ ਵਿੱਚ। ਤੇ ਇਹ ਆਪਣਾ ਆਹੀ ਆ ਜਿਹੜੇ ਆਪਾਂ ਆਮ ਚਮਚੇ ਵਰਤਦੇ ਆਂਗੇ, ਉਹੀ ਚਮਚਾ ਗਾ। ਇਹ ਭੈਣੇ ਆਪਾਂ ਦੇਸੀ ਘਿਓ ਪਾਇਆ ਗਾ, ਤੇ ਤੁਸੀਂ ਦੇਸੀ ਘਿਓ ਵੀ ਪਾ ਸਕਦੇ ਹੋ, ਡਾਲਡਾ ਵੀ ਪਾ ਸਕਦੇ ਹੋ, ਰਿਫਾਇੰਡ ਵੀ ਪਾ ਸਕਦੇ ਹੋ। ਸਰ੍ਹੋਂ ਦਾ ਤੇਲ ਜੇ ਤੁਸੀਂ ਪਾਉਣਾ ਤਾਂ ਉਹ ਤੁਸੀਂ ਕਲਕਾ ਕੇ ਪਾ ਸਕਦੇ ਹੋ। ਤੇ ਮੈਂ ਤਾਂ ਇਹਦੇ 'ਚ ਦੇਸੀ ਘਿਓ ਹੀ ਪਾਉਣੀ ਹੁੰਦੀ ਹਾਂ ਜਦੋਂ ਮੈਂ ਦਾਲ ਇਸ ਤਰ੍ਹਾਂ ਤਰ੍ਹਾਂ ਸਿੰਪਲ ਤਰੀਕੇ ਦੇ ਨਾਲ। ਇਹ ਭੈਣੇ ਹੁਣ ਆਪਾਂ ਦੋ ਘੰਟੇ ਰਿੰਨਾਂਗੇ ਆਪਾਂ ਗੈਸ ਬਿਲਕੁਲ ਸਿਮ ਤੇ ਕਰਕੇ, ਜਿਵੇਂ ਆਪਣੇ ਹਾਰੇ ਦੇ ਵਿੱਚ ਨਹੀਂ ਅੱਗ ਚੱਲਦੀ ਹੁੰਦੀ ਗੀ ਹੌਲੀ ਹੌਲੀ ਸਿਮ ਸਿਮ, ਉਸੇ ਤਰ੍ਹਾਂ ਹੀ ਆਪਾਂ ਇਹ ਸਿਮ ਕਰਤਾ ਗੈਸ। ਤੇ ਇਹ ਸਿਮ ਗੈਸ ਤੇ ਦੋ ਘੰਟੇ ਰਿੱਝੂਗੀ। ਤੁਹਾਨੂੰ ਦੋ ਘੰਟੇ ਪਿੱਛੋਂ ਦਿਖਾਵਾਂਗੇ ਵੀ ਇਹ ਕਿਹੋ ਜਿਹੀ ਬਣਦੀ ਹੈ। ਲੈ ਭੈਣੇ ਇਹਨੂੰ ਹਨਾ ਰਿੱਝਦੀ ਨੂੰ ਡੇਢ ਘੰਟਾ ਹੋ ਗਿਆ ਆਪਣੀ ਦਾਲ ਨੂੰ। ਡੇਢ ਘੰਟਾ ਆਪਾਂ ਨਹੀਂ ਦੇਖਿਆ ਇਹਨੂੰ ਵੀ ਕੀ ਚੱਲਦਾ ਇਹ 'ਚ ਕੀ ਨਹੀਂ ਚੱਲਦਾ। ਤੇ ਡੇਢ ਘੰਟਾ ਹੋ ਗਿਆ, ਬਸ ਇਹ ਉਹੀ ਅੱਧਾ ਘੰਟਾ ਹੋਰ ਲੈਣਾ ਇਹਨੇ। ਤੇ ਅੱਧੇ ਘੰਟੇ ਦੇ ਵਿੱਚ ਇਹਨੇ ਜਮਾਂ ਐਨ ਵਧੀਆ ਬਣ ਜਾਣਾ ਗਾ। ਫਿਰ ਹੁਣ ਤੁਹਾਨੂੰ ਅੱਧੇ ਘੰਟੇ ਨੂੰ ਦਿਖਾਵਾਂਗੇ ਆਪਾਂ। ਆਹ ਦੇਖੋ ਇੰਨੀ ਆਪਣੀ ਦਾਲ ਰਿੱਝ ਚੁੱਕੀ ਬਿਲਕੁਲ ਸਲੋ ਤੇ। ਦੇਖੋ, ਹਾਂ ਦੇਖੋ ਭੈਣੇ ਆਪਾਂ ਵਿੱਚ ਦੀ ਵਿਚਾਲ ਦੀ ਇੱਕ ਵਾਰੀ ਦੇਖ ਲਈ ਸੀਗੀ। ਆਹ ਦੇਖੋ ਦਾਲ ਆਪਣੀ ਜਮਾਂ ਐਨ ਰਿੱਝ ਗਈ। ਉਹੀ ਪੂਰੇ ਦੋ ਘੰਟੇ ਹੋ ਗਏ ਆਪਣੀ ਦਾਲ ਧਰੀ ਨੂੰ, ਜਮਾਂ ਸਿਮ ਤੇ ਰਿੱਝੀ ਹੈ ਤੇ ਉਸੇ ਪਾਣੀ 'ਚ ਹੀ ਰਿੱਝੀ ਹੈ ਜਿਹੜਾ ਆਪਾਂ ਕੇਰਾਂ ਪਾਣੀ ਪਾਤਾ ਸੀਗਾ। ਇਹ ਭੈਣੇ ਤੁਸੀਂ ਇਹ ਨਾ ਸੋਚਿਓ ਵੀ ਦੋ ਘੰਟੇ ਦਾਲ ਉੱਤੇ ਪਈ ਰਹੀ ਹੈਗੀ, ਵੀ ਪਤੀਲੇ 'ਚ ਧਰੀ ਹੋਈ ਆ, ਵੀ ਕਿਤੇ ਕਦੇ ਗੈਸ ਵੱਧ ਮੱਚਿਆ ਹੋ। ਗੈਸ ਨਹੀਂ ਭੈਣੇ ਵੱਧ ਮੱਚਦਾ, ਬਿਲਕੁਲ ਸਲੋ ਤੇ ਧਰੀ ਹੋਈ ਆ। ਇਹ ਆਪਣੀ ਹਾਰੀ ਵਾਂਗੂ ਹੀ ਦਾਲ ਰਿੱਝਦੀ ਆ। ਮੈਂ ਇਸੇ ਤਰ੍ਹਾਂ ਹੀ ਧਰਦੀ ਆਂਗੀ, ਹਮੇਸ਼ਾ ਹੀ ਮੈਂ ਇਸ ਤਰ੍ਹਾਂ ਧਰਦੀ ਹਾਂ, ਮੈਂ ਕੁੱਕਰ ਬਿਲਕੁਲ ਨਹੀਂ ਯੂਜ਼ ਕਰਦੀ ਗੀ। ਤੇ ਆਪਾਂ ਹੁਣ ਬਸ ਇਹਦੇ ਵਿੱਚ ਕਸੂਰੀ ਮੇਥੀ ਪਾ ਦਈਏ ਇੱਥੇ। ਗਰਮੀਆਂ 'ਚ ਤਾਂ ਭੈਣੇ ਕਸੂਰੀ ਮੇਥੀ ਹੁੰਦੀ ਹੈਗੀ, ਤੇ ਸਿਆਲਾਂ ਦੇ ਵਿੱਚ ਚੱਲ ਆਪਾਂ ਧਨੀਆ ਪਾ ਲੈਂਦੇ ਹਾਂ।
ਕਿੰਨੀ ਵਧੀਆ ਦਾਲ ਬਣ ਗਈ ਆਪਣੀ ਫੈਮਿਲੀ ਦੇ ਲਈ। ਪੂਰੀ ਜਮਾ ਐਨ ਘੁਲ ਗਈ ਦਾਲ ਐਨ ਜਮਾ, ਦੇਖੋ। ਤੇ ਹੁਣ ਤੁਹਾਨੂੰ ਮੈਂ ਕੌਲੇ 'ਚ ਵੀ ਪਾ ਕੇ ਦਿਖਾਉਣੀ ਆ। ਦੇਖੋ ਭੈਣੇ, ਆਪਣੀ ਕੌਲੇ ਦੇ ਵਿੱਚ ਦਾਲ ਪਾਈ ਹੋਈ ਹੈਗੀ, ਤੁਸੀਂ ਦੇਖ ਹੀ ਲੈਤੀ ਦਾਲ ਕਿੰਨੀ ਘੁਲੀ ਹੋਈ ਹੈਗੀ। ਇਹ ਬਿਲਕੁਲ ਇਸੇ ਤਰ੍ਹਾਂ ਹੀ ਆਪਣੀਆਂ ਪੁਰਾਣੀਆਂ ਮਾਵਾਂ ਦਾਦੀਆਂ ਇਸੇ ਤਰ੍ਹਾਂ ਹੀ ਧਰਦੀਆਂ ਹੁੰਦੀਆਂ ਸੀਗੀਆਂ। ਤੇ ਸਾਰਾ ਕੁਛ ਇਹਦੇ ਵਿੱਚ ਹੀ ਮੈਂ ਪਾਤਾ ਸੀ, ਦੇਖ ਲਓ ਵਿੱਚ ਹੀ ਸਾਰਾ ਕੁਛ ਰਿੱਝ ਗਿਆ ਉਸੇ ਤਰ੍ਹਾਂ ਹੀ। ਅੱਗੇ ਹੁਣ ਤਾਂ ਆਪਾਂ ਵੱਖਰੇ ਫਰਾਈ ਫਰਾਈ ਕਰਨ ਲੱਗ ਗਏ ਨੇ ਆਪਾਂ, ਵੀ ਆਪਾਂ ਦਾਲ ਫਰਾਈ ਕਰ ਲਈਏ, ਦਾਲ ਨੂੰ ਵੱਖਰਾ ਤੜਕਾ ਲਾ ਲਈਏ, ਤੇ ਉਹ ਆਪਣੀ ਸਿਹਤ ਲਈ ਮਾੜੀਆਂ ਨੇ। ਭੈਣੇ, ਇਸ ਤਰ੍ਹਾਂ ਸਿੰਪਲ ਦਾਲ ਬਣਾਇਆ ਕਰੋ, ਇਹ ਆਪਣੀ ਸਿਹਤ ਲਈ ਚੰਗੀ ਹੈਗੀ। ਤੇ ਹੋ ਸਕਦਾ ਚੱਲ ਤੁਸੀਂ ਤੌੜੀ ਦੇ ਵਿੱਚ ਵੀ ਧਰ ਸਕਦੇ ਹੋਗੇ, ਤੇ ਵੈਸੇ ਮੈਂ ਪਤੀਲੇ 'ਚ ਹੀ ਬਣਾਉਣੀ ਆ, ਮੈਂ ਤੁਹਾਨੂੰ ਉਸੇ ਤਰ੍ਹਾਂ ਹੀ ਬਣਾ ਕੇ ਦਿਖਾਈ ਹੈਗੀ। ਤੇ ਚਲੋ ਭੈਣੇ ਠੀਕ ਆ, ਮੇਰੀ ਦਾਲ ਨੂੰ ਬਹੁਤ ਬਹੁਤ ਪਿਆਰ ਕਰਿਓ, ਵੀਡੀਓ ਨੂੰ ਪਿਆਰ ਕਰਿਓ ਤੇ ਦਾਲ ਨੂੰ ਮੇਰੀ ਨੂੰ ਪਸੰਦ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਮਿਲਦੇ ਆ ਹੁਣ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਆਪਣੀ ਡੇਲੀ ਵੀਡੀਓ ਸਵੇਰੇ ਨੌ ਵਜੇ ਆਉਂਦੀ ਆ, ਤੁਹਾਨੂੰ ਪਤਾ ਹੀ ਹੈਗਾ। ਤੇ ਆਪਣੀ ਵੀਡੀਓ ਦੇਖਿਆ ਕਰੋ ਜਾ ਕੇ, ਵਧੀਆ ਵਧੀਆ ਕਮੈਂਟ ਕਰਿਆ ਕਰੋ ਡੇਲੀ ਨੌ ਵਜੇ। ਚਲੋ ਜੀ, ਤਬ ਤੱਕ ਲਈ ਸਤਿ ਸ੍ਰੀ ਅਕਾਲ।